ਹਾਂਜੀ, ਕਰੀਏ ਸ਼ੁਰੂਆਤ?
ਹਾਂਜੀ ਭੋਟੂ ਸ਼ਾਹ ਜੀ।
ਕਰ ਦਿਓ, ਇੱਧਰ ਮੇਰੀ ਮਾਸੀ ਦਾ ਮੁੰਡਾ ਬੈਠਾ ਹੈ। ਕਰ ਦਿਓ, ਕਰ ਦਿਓ, ਕਹਿੰਦਾ ਕੋਈ ਨਹੀਂ। ਹਾਂਜੀ ਆਓ, ਆਪਾਂ ਕਿਹੜਾ ਸੱਪ ਕੱਢਣਾ ਕਾਕਾ, ਗੱਲਾਂ ਹੀ ਕਰਨੀਆਂ। ਹਾਂਜੀ ਆਓ ਕਵਿਤਾ ਜੀ, ਸੰਗਤਾਂ ਨੂੰ ਖੁਸ਼ ਕਰੀਏ।
ਮੈਂ ਕਿਹਾ ਭੋਟੂ ਸ਼ਾਹ ਜੀ।
ਹੈਂ?
ਆਪਾਂ ਸੰਗਤਾਂ ਨੂੰ ਖੁਸ਼ ਕਰਨਾ ਹੈ।
ਹਾਂਜੀ।
ਕਹਿੰਦੇ ਨੇ ਹੱਸਦਿਆਂ ਦੇ ਘਰ ਵਸਦੇ।
ਲੈ ਹੈ ਸਦੈਣ ਹੋਈ ਹੈ। ਹੱਸਦਿਆਂ ਦੇ ਘਰ ਵਸਦੇ, ਫਿਰ ਜਿਨ੍ਹਾਂ ਦੇ ਵਿਆਹ ਹੋ ਜਾਂਦੇ, ਉਹ ਘਰ ਵਾਲੀਆਂ ਮੂਹਰੇ ਕਦੇ ਹੱਸਦੇ ਆ? ਲੈ ਸਦੈਣ ਹੋਈ, ਹੱਸਦਿਆਂ ਦੇ ਘਰ ਵਸਦੇ, ਦੱਸ ਹੈਂ।
ਭੋਟੂ ਸ਼ਾਹ ਜੀ, ਤੁਸੀਂ ਮੱਦੋਆਣੇ ਪਹੁੰਚ ਗਏ ਹੋ?
ਨਹੀਂ, ਮੈਂ ਹਜੇ ਸੈਲੇ ਫਿਰਦਾ। ਮੈਂ ਕੱਲ੍ਹ ਨੂੰ ਆਊਂਗਾ ਮੇਲਾ ਖਤਮ ਹੋਣ ਤੋਂ ਬਾਅਦ। ਉਹ ਤੇਰੀਆਂ ਅੱਖਾਂ ਨਹੀਂ ਕੰਮ ਕਰਦੀਆਂ?
ਮੈਂ ਪੁੱਛਿਆ ਹੀ ਆ।
ਮੈਂ ਆ ਗਿਆ ਤੇ ਖੜਾ, ਪੁੱਠੇ ਸਵਾਲ ਬੜੇ ਕਰਦੀ। ਮੈਂ ਪ੍ਰੋਗਰਾਮ ਤੇ ਆਉਣਾ ਸੀ, ਮੈਂ ਘਰੇ ਵਾਸ਼ਰੂਮ 'ਚ ਨਹਾਉਂਦਾ ਪਿਆ, ਬੂਹਾ ਖੜਕਾ ਕੇ ਕਹਿੰਦੀ, "ਭੋਟੂ ਸ਼ਾਹ ਜੀ, ਵਾਸ਼ਰੂਮ 'ਚ ਨਹਾਉਂਦੇ ਪਏ ਹੋ?" ਮੈਂ ਕਿਹਾ, "ਨਹੀਂ, ਬਰਗਰ ਖਾਨਾ ਪਿਆ।" ਤੈਨੂੰ ਨਹੀਂ ਪਤਾ ਵਾਸ਼ਰੂਮ 'ਚ ਨਹਾਈਦਾ ਹੁੰਦਾ?
ਭੋਟੂ ਸ਼ਾਹ ਜੀ, ਬਹੁਤ ਹੋ ਗਿਆ। ਮੈਨੂੰ ਇਹ ਦੱਸੋ ਕਿ ਤੁਸੀਂ ਜੰਮੇ ਕਦੋਂ?
ਮੈਂ ਜਦ ਕੁੜੀਏ ਜੰਮਿਆ।
ਤੁਸੀਂ ਜਦੋਂ ਜੰਮੇ।
ਸਾਰਾ ਪਿੰਡ ਸਾਡੇ ਘਰਦਿਆਂ ਨਾਲ ਲੜਨ ਆ ਗਿਆ।
ਨਾ ਘਰਦਿਆਂ ਨਾਲ ਕਿਉਂ ਲੜਨ ਆ ਗਿਆ?
ਕਹਿੰਦੇ, "ਤੁਹਾਡੇ ਘਰੇ ਤੇ ਕਦੇ ਦਹੀਂ ਨਹੀਂ ਜੰਮਿਆ, ਭੋਟੂ ਸ਼ਾਹ ਕਿੱਥੋਂ ਜੰਮ ਪਿਆ?"
ਤੁਸੀਂ ਤਾਂ ਜੰਮੇ, ਪਰ ਮੈਂ ਹੋਈ ਨਹੀਂ।
ਹਾਂ। ਆ ਹੋਈ ਨਹੀਂ, ਇਹ ਵਿਸਾਖੀ ਬੰਪਰ ਚੋਂ ਨਿਕਲੀ ਆ।
ਵੀ ਮੇਰਾ ਕਹਿਣ ਦਾ ਮਤਲਬ ਆ, ਜਦੋਂ ਮੈਂ ਹੋਈ।
ਜਦ ਇਹ ਹੋਈ, ਇੱਕ ਅਨਾਉਂਸਮੈਂਟ ਹੋਈ, ਲਓ ਭਾਈ, ਜਿਹੜੀ ਚੀਜ਼ ਦਾ ਡਰ ਸੀ ਹੋ ਗਈ ਆ।
ਹੋ ਗਿਆ?
ਹੈਂ?
ਪਤਾ ਨਹੀਂ ਆਪਣੇ ਘਰ ਭੋਟੂ ਸ਼ਾਹ ਕਿੱਦਾਂ ਜੰਮ ਪਿਆ।
ਹੈਂ ਜੀ।
ਇਹਨਾਂ ਦੇ ਘਰ ਸੱਚੀ ਦੱਸਾਂ, ਕਦੇ ਅਮਰੂਦ ਦੇ ਵਿੱਚੋਂ ਸੁੰਡੀ ਨਹੀਂ ਨਿਕਲੀ।
ਉਹ ਕੁੜੀਏ, ਸੁੰਡੀ ਨਿਕਲੀ ਸੀ।
ਫੇਰ?
ਅਮਰੂਦ ਅਸੀਂ ਸਿੱਟ ਦਿੱਤਾ।
ਸੁੰਡੀ ਕਿੱਥੇ ਗਈ?
ਸੁੰਡੀ ਆ ਖੜੀ ਆ। ਤਾਲੀਆਂ ਵਜਾ ਦਿਓ ਇਹਦੇ ਲਈ, ਉਦਣ ਦੀ ਨਾਲ ਹੀ ਆ।
ਮੈਂ ਕਿਹਾ ਭੋਟੂ ਸ਼ਾਹ ਜੀ।
ਬਾਹਰ ਵੀ ਜਾਂਦੀ, ਕੈਨੇਡਾ ਕਨੂਡਾ ਵੀ ਜਾਂਦੀ ਨਾਲ ਹੀ।
ਤਾੜੀਆਂ ਬਹੁਤ ਵੱਜ ਗਈਆਂ ਐ।
ਹੈਂ।
ਮੇਰਾ ਦਿਲ ਕਰਦਾ ਕਿ ਮੈਂ ਗੀਤ ਗਾਵਾਂ।
ਹਾਂ, ਗੀਤ ਗਾਓ, ਕਿਹੜਾ ਰੋਕਦਾ? ਸਾਰਿਆਂ ਨੇ ਗਾਉਣੇ ਆ, ਗਾਓ।
ਅੱਜ ਕੱਲ੍ਹ ਗੀਤਾਂ ਦਾ ਨਹੀਂ ਪਤਾ ਲੱਗਦਾ ਜੀ। ਅੱਜ ਕੱਲ੍ਹ ਜਾਂ ਕੁੜੀਆਂ ਤੇ ਗੀਤ ਲਿਖੀ ਜਾ ਰਹੇ ਨੇ ਰਾਈਟਰ, ਤੇ ਜਾਂ ਬੰਦੂਕਾਂ ਤੇ ਗਾਣੇ ਲਿਖੀ ਜਾ ਰਹੇ ਨੇ।
ਹਾਂ। ਹਾਂ, ਮੈਂ ਵੀ ਗੀਤ ਬਹੁਤ ਬਣਾਉਣਾ। ਪਿੱਛੇ ਜਿਹੇ ਮੀਂਹ ਪਿਆ, ਸਾਡੀ ਬੇਬੇ ਤਿਲਕ ਕੇ ਡਿੱਗ ਪਈ। ਮੈਂ ਬੀਬੀ ਤੇ ਗੀਤ ਪਤਾ ਕਿਹੜਾ ਬਣਾਇਆ?
ਕਿਹੜਾ?
ਮੀਂਹ ਪਿਆ, ਬਿਜਲੀ ਲਿਸ਼ਕ ਗਈ, ਮਾਈ ਸਾਡੀ ਪੌੜੀਆਂ ਤੋਂ ਖਿਸਕ ਗਈ। ਉਹ ਬੇਬੇ ਚੀਕਾਂ ਪਈ ਮਾਰੇ, ਜੋੜ ਹਿੱਲ ਗਏ ਆ ਸਾਰੇ।
ਅੱਛਾ।
ਆਈ ਪ੍ਰੋਬਲਮ ਡਿਸਕ ਦੀ, ਬੇਬੇ ਸਾਡੀ ਪੌੜੀਆਂ ਤੋਂ ਖਿਸਕ ਗਈ, ਮੀਂਹ ਪਿਆ ਬਿਜਲੀ ਲਿਸ਼ਕ ਗਈ। ਹੁਣ ਆਪੇ ਵੱਜਣੀ ਆ।
ਮੈਂ ਕਿਹਾ ਭੋਟੂ ਸ਼ਾਹ ਜੀ, ਇੱਕ ਗਾਣਾ ਆਇਆ ਸੀ, ਟੋਰ ਨਾਲ ਛੜਾ ਮੁੰਡਾ, ਟੋਰ ਨਾਲ ਛੜਾ।
ਬਿਲਕੁਲ, ਆਇਆ ਸੀ ਟੌਰ ਨਾਲ ਛੜਾ।
ਤੇ ਜੇਕਰ ਇਹ ਵਾਲਾ ਗਾਣਾ ਭਈਆ ਗਾਣ ਲੱਗ ਜੇ, ਸਾਡਾ ਪ੍ਰਵਾਸੀ।
ਹਾਂ, ਖਿੱਚ ਦੇ photo. Prince media, electronic media ਸਾਰਾ ਇੱਥੇ ਪਹੁੰਚਿਆ, ਤਾਲੀਆਂ ਵਜਾ ਦਿਓ। ਇਹਨਾਂ ਦੀ ਬਦੌਲਤ ਕੱਲ੍ਹ ਨੂੰ ਕਲਾਕਾਰ ਅਖਬਾਰਾਂ 'ਚ, ਪੇਪਰਾਂ 'ਚ, ਮੈਗਜ਼ੀਨਾਂ 'ਚ ਚਮਕਦੇ ਆ। ਜਿੰਨਾ ਵੀ ਮੀਡੀਆ ਇੱਥੇ ਪਹੁੰਚਿਆ, ਸਾਰਿਆਂ ਨੂੰ ਜੀ ਆਇਆਂ। ਹਾਂਜੀ।
ਤੇ ਮੈਂ ਕਿਹਾ ਇਹ ਵਾਲਾ ਗਾਣਾ ਜਿਹੜਾ ਟੋਰ ਨਾਲ ਛੜਾ ਹੈ, ਕਿੱਦਾਂ ਗਾਇਆ ਜਾਣਾ ਸੀ?
ਭਈਏ ਨੇ ਪਤਾ ਕਿੱਦਾਂ ਗਾਉਣਾ?
ਕਿੱਦਾਂ?
ਟੌਰ ਨਾਲ ਛੜੀ ਰਹਿੰਦੀ, ਟੌਰ ਨਾਲ ਛੜੀ, ਟੌਰ ਨਾਲ ਛੜੀ ਰਹਿੰਦੀ, ਟੌਰ ਨਾਲ ਛੜੀ। ਸ਼ਾਦੀ ਨਹੀਂ ਕਰਾਇਆ, ਰਿਸ਼ਤਾ ਆਉਂਦੀ ਸੀਗੀ ਬਰੀ।
ਰੋਟੀ ਮੈਂ ਬਣਾਉਂਦੀ ਅੱਗ ਚੁੱਲ੍ਹੇ ਵਿੱਚ ਬਾਲ ਕੇ, ਕਈ ਵਾਰੀ ਮੈਂ ਖਾ ਲੈਂਦੀ ਹਾਂ ਆਲੂ ਹੀ ਉਬਾਲ ਕੇ। ਚੌਲਾਂ ਤੇ ਮੈਂ ਦਾਲ ਪਾਵਾਂ, ਕਦੇ ਪਾਵਾਂ ਕਰੀ। ਓ ਬਾਬਾ ਕੀ ਕਹਿੰਦੀ? ਟੌਰ ਨਾਲ ਛਰੀ ਰਹਿੰਦੀ, ਟੌਰ ਨਾਲ ਛਰੀ, ਟੌਰ ਨਾਲ ਛਰੀ ਰਹਿੰਦੀ, ਟੌਰ ਨਾਲ ਛਰੀ। ਇਹ ਤੇ ਗੱਲ ਸੀ ਭਈਏ ਦੀ, ਤੇ ਪੰਜਾਬੀ ਨੇ ਪਤਾ ਕਿੱਦਾਂ ਗਾਉਣਾ?
ਪੰਜਾਬੀ ਮੁੰਡਾ ਜੀ ਛੜਾ ਨਹੀਂ ਰਹਿ ਸਕਦਾ।
ਉਹਨੇ ਪਤਾ ਕਿਆ ਕਹਿਣਾ?
ਕੀ ਕਹਿਣਾ?
ਮੈਂ ਨਹੀਂ ਰਹਿਣਾ ਛੜਾ ਬਾਪੂ, ਮੈਂ ਨਹੀਂ ਰਹਿਣਾ ਛੜਾ, ਨਾਲੇ ਤੈਨੂੰ ਮੁੰਦੀ ਪੈ ਜੂ, ਮੈਨੂੰ ਪੈ ਜੂ ਕੜਾ। ਮੈਂ ਨਹੀਂ ਰਹਿਣਾ ਛੜਾ ਬਾਪੂ, ਮੈਂ ਨਹੀਂ ਰਹਿਣਾ ਛੜਾ, ਨਾਲੇ ਤੈਨੂੰ ਮੁੰਦੀ ਪੈ ਜੂ, ਮੈਨੂੰ ਪੈ ਜੂ ਕੜਾ।
ਮੈਂ ਕਿਹਾ ਭੋਟੂ ਸ਼ਾਹ ਜੀ, ਗਾਣਿਆਂ ਦੀ ਗੱਲ ਚੱਲੀ ਆ, ਇੱਕ ਗਾਣਾ ਯਾਦ ਆ ਰਿਹਾ।
ਕਿਹੜਾ?
ਇਹ ਜੋ ਸਿੱਲੀ ਸਿੱਲੀ ਆਉਂਦੀ ਏ ਹਵਾ, ਆਹਾ। ਕਿਤੇ ਕੋਈ ਰੋਂਦਾ ਹੋਵੇਗਾ।
ਮੱਝ ਇਹਨਾਂ ਦੀ ਕੋਈ ਲੈ ਗਿਆ ਭਜਾ, ਘਰੇ ਜਾ ਕੇ ਚੋਂਦਾ ਹੋਵੇਗਾ। ਮੈਂ ਤਾਂ ਫੇਰ ਐਂ ਬਣਾਉਣਾ ਹੁੰਦਾ ਸਿੱਧੇ ਗਾਣੇ।
ਮੈਂ ਕਿਹਾ ਭੋਟੂ ਸ਼ਾਹ ਜੀ, ਗਾਣਿਆਂ ਨੂੰ ਮਾੜਾ ਜਿਹਾ ਸਾਈਡ ਤੇ ਕਰੋ।
ਹਾਂ, ਕਰ ਦਿੰਨੇ, ਇੱਥੇ ਕਰ ਦਿੰਨੇ, ਪਿੱਛੇ ਕੀਬੋਰਡ ਕੋਲ ਪਏ, ਇੱਥੇ ਪਏ ਗਾਣੇ।
ਹੱਥ ਵਿੱਚ ਮੋਬਾਈਲ ਆ।
ਹਾਂ।
ਇੱਕ ਨਹੀਂ, ਦੋ ਦੋ ਮੋਬਾਈਲ ਨੇ।
ਮੈਂ ਕਿਹਾ ਪੁੱਛੋ ਨਾ, ਗਾਹਾਂ ਤਿੰਨ ਤਿੰਨ ਹੋ ਜਾਣੇ ਆ।
ਮੈਨੂੰ ਤਾਂ ਇਹ ਨਹੀਂ ਸਮਝ ਆਂਦੀ, ਇੰਟਰਨੈਟ ਦਾ ਤਾਂ ਸਾਰਿਆਂ ਨੂੰ ਪਤਾ ਆ, ਪਰ ਇੰਟਰਨੈਟ ਇੰਟਰਨੈਟ ਕਰਦੇ ਰਹਿੰਦੇ ਆ, ਇਹਨੂੰ ਆਪਾਂ ਪੰਜਾਬੀ ਜਾਂ ਆਮ ਭਾਸ਼ਾ 'ਚ ਕੀ ਕਹਿ ਸਕਦੇ ਆ?
ਕੁੜੀਏ, ਇੰਟਰਨੈਟ ਦਾ ਮਤਲਬ ਹੁੰਦਾ ਮਹਾਜਾਲ। ਬੰਦਾ ਜੇਲ੍ਹ ਚੋਂ ਬਾਹਰ ਆ ਸਕਦਾ, ਨੈਟ ਚੋਂ ਕਦੇ ਨਹੀਂ ਆ ਸਕਦਾ। ਜੇ ਸਹੀ ਗੱਲ ਆ ਤਾਂ ਵਜਾ ਦਿਓ ਤਾਲੀਆਂ। ਇੱਕੋ ਘਰ ਦੇ ਅੰਦਰ ਮੰਮੀ ਕਿਚਨ 'ਚ ਫੋਨ ਚਲਾਉਂਦੀ, ਨਿਆਣੇ ਮੰਜੇ ਥੱਲੇ ਵੜੇ ਹੁੰਦੇ, ਪਾਪਾ ਫੋਨ ਲੈ ਕੇ ਕੋਠੇ ਚੜ੍ਹਿਆ ਹੁੰਦਾ। ਇਹਨੇ ਸਾਰੇ ਆ ਕੇ ਵੱਖਰੇ ਕਰਤੇ ਆ। ਆਉਣ ਵਾਲੇ ਟਾਈਮ 'ਚ ਮੈਂ ਤੈਨੂੰ ਦੱਸਾਂ ਗੱਲਾਂ ਕਿਵੇਂ ਹੋਣੀਆਂ ਨੈਟ ਦੀਆਂ।
ਮੈਂ ਦੱਸਦੀ ਆ ਜੀ, ਇੰਟਰਨੈਟ ਦੇ ਨਾਲ ਰਿਲੇਟਡ ਇੰਟਰਨੈਟ ਦੀਆਂ ਹੀ ਗੱਲਾਂ ਹੋਣ ਲੱਗ ਜਾਣੀਆਂ।
ਮੈਂ ਕਿਹਾ ਜਦ ਮੁੰਡੇ ਦਾ ਰਿਸ਼ਤਾ ਹੋਇਆ ਕਰਨਾ, ਘਰਦਿਆਂ ਨੇ ਪੁੱਛਣਾ, "ਮੁੰਡਾ ਤੁਹਾਡਾ ਕੰਮ ਕੀ ਕਰਦਾ?"
ਤੇ ਅੱਗੋਂ ਜਵਾਬ ਕੀ ਆਉਣਾ, ਉਹ ਦੱਸੋ।
ਭੈਣ ਜੀ ਪੁੱਛੋ ਨਾ, ਸਾਡਾ ਮੁੰਡਾ ਤੇ 4G ਆ, 4G। ਭੈਣ ਜੀ ਸਾਰੇ ਐਪ ਡਾਊਨਲੋਡ ਕਰੀ ਬੈਠਾ, ਟੱਚ ਤੇ ਸਾਡੇ ਮੁੰਡੇ ਦਾ ਪਾਣੀ ਵਾਂਗੂ ਚੱਲਦਾ, ਤੁਸੀਂ ਰਿਸ਼ਤਾ ਪੱਕਾ ਕਰੋ। ਭੈਣ ਜੀ, ਤੁਹਾਡੀ ਕੁੜੀ ਦਾ ਕਿੱਦਾਂ?
ਨਾ ਕੁੜੀ ਦਾ ਵਿਆਹ ਕਰਾ ਦਿੰਨੇ ਆ, ਕੁੜੀ ਬਾਰੇ ਦੱਸ ਦੋ।
ਭੈਣ ਜੀ, ਸਾਡੀ ਕੁੜੀ ਦਾ ਵਿਆਹ ਨਹੀਂ ਹੁੰਦਾ।
ਹਾਏ ਹਾਏ, ਨਾ ਕੁੜੀ ਦਾ ਵਿਆਹ ਕਿਉਂ ਨਹੀਂ ਹੁੰਦਾ?
ਮਰ ਜਾਣੀ, ਹੈਂਗ ਹੋ ਜਾਂਦੀ ਐ। ਘਰ ਰੋਟੀ ਪਕਾਉਂਦੀ ਪਕਾਉਂਦੀ ਹੈਂਗ ਹੋ ਗਈ, ਤਵੇ ਤੇ ਹੱਥ ਸੜਾ ਲਿਆ, ਕਿੱਥੇ ਵਿਆਹ ਕਰਦੀ ਐ ਭੈਣ ਜੀ? ਉਹ ਤੋਂ ਬਾਅਦ ਜਦ ਕਿਤੇ ਕਿਸੇ ਗਵੰਡੀਆਂ ਦੇ ਨੂੰਹ ਵਿਆਹ ਕੇ ਆਇਆ ਕਰਨੀ ਐ।
ਤੇ ਨਾਲ ਦੀ ਗਵੰਡਣ ਨੇ ਮੋਢਾ ਜਿਹਾ ਮਾਰ ਕੇ ਪੁੱਛਣਾ, "ਨੀ ਭੈਣੇ, ਫਲਾਣਿਆਂ ਦੀ ਨੂੰਹ ਦਾਜ ਕਿੰਨਾ ਕੁ ਲੈ ਕੇ ਆਈ ਆ?"
ਭੈਣ ਜੀ ਪੁੱਛੋ ਨਾ, ਮੁੰਡੇ ਵਾਲੇ ਬੜੇ ਲਾਲਚੀ ਆ। ਇਹ ਤੇ ਵਾਈਫਾਈ ਮੰਗਦੇ ਸੀ, ਕੁੜੀ ਵਾਲੇ ਗਰੀਬ ਸੀ, ਉਹਨਾਂ ਨੇ ਡੋਂਗਲ ਦੇ ਕੇ ਤੋਰ ਦਿੱਤੀ। ਔਰ ਜਦੋਂ ਲਾਵਾਂ ਫੇਰੇ ਹੋਇਆ ਕਰਨੇ ਆ, ਲਾਵਾਂ ਫੇਰੇ, ਦੂਜੇ ਫੇਰੇ ਤੇ ਕੁੜੀ ਨੇ ਡਿੱਗ ਜਿਆ ਕਰਨਾ।
ਉੱਥੇ ਕੀ ਸਿਆਪਾ ਪੈ ਜਾਣਾ? ਨਾ ਕੁੜੀ ਨੇ ਕਿਉਂ ਡਿੱਗ ਜਿਆ ਕਰਨਾ?
ਨੈਟ ਪੈਕ ਖਤਮ ਹੋ ਜਿਆ ਕਰਨਾ। ਮੁੰਡੇ ਵਾਲਿਆਂ ਨੇ ਹੌਟਸਪੌਟ ਚਲਾ ਕੇ ਲਾਵਾਂ ਲਿਆ ਕਰਨੀਆਂ। ਭਾਈ, ਇੱਥੇ ਤਾਂ ਗੱਲ ਜਾਣੀ ਆ, ਜੇ ਮੇਰੀਆਂ ਗੱਲਾਂ ਖਰੀਆਂ ਲੱਗਦੀਆਂ ਤੇ ਆਪੇ ਹੀ। ਹਾਂ, ਆਓ।
ਮੈਂ ਕਿਹਾ ਭੋਟੂ ਸ਼ਾਹ ਜੀ, ਇਹ ਖਤਮ ਦੀ ਗੱਲ ਕੀਤੀ, ਮੈਂ ਕਿਹਾ ਜਦੋਂ ਕਿਸੇ ਨੇ ਮਰ ਜਿਆ ਕਰਨਾ।
ਅਫਸੋਸ ਪਤਾ ਕਿੱਦਾਂ ਹੋਇਆ ਕਰਨਾ?
ਕਿੱਦਾਂ?
ਇਹ ਭੈਣ ਜੀ, ਜਿਹੜਾ ਬੰਦਾ ਮਰਿਆ ਨਾ, ਬੜਾ ਚੰਗਾ ਹੁੰਦਾ ਸੀ, ਹਰ ਵੇਲੇ ਆਨਲਾਈਨ ਰਹਿੰਦਾ ਹੁੰਦਾ ਸੀ। ਭੈਣ ਜੀ, ਕਦੇ ਕਿਸੇ ਨੂੰ ਮਾੜਾ ਕਮੈਂਟ ਨਹੀਂ ਸੀ ਕੀਤਾ। ਹੁਣ ਵੀ ਮਰ ਜਾਣਾ, ਸੈਲਫੀ ਲੈਂਦਾ ਮਰਿਆ।
ਇੱਥੇ ਤੱਕ ਜਾਣੀ ਗੱਲ।
ਮੈਂ ਤੁਹਾਨੂੰ ਦੱਸਾਂ, ਜਦੋਂ ਵਿਆਹ ਦਾ ਮੌਕਾ ਹੋਣਾ ਜਾਂ ਖੁਸ਼ੀ ਦੇ ਮੌਕੇ ਹੋਰ ਵੀ ਹੋਣੇ, ਤਾਂ ਮੇਰੀ ਭੈਣਾਂ ਨੇ ਬੋਲੀਆਂ ਪਾ ਕੇ ਗਿੱਧਾ ਪਾਉਣਾ।
ਨੈੱਟ ਦੀਆਂ ਬੋਲੀਆਂ ਪੈਣਗੀਆਂ।
ਪਤਾ ਕਿੱਦਾਂ?
ਦੱਸੋ।
ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਖੱਟ ਕੇ ਲਿਆਂਦੀ ਟੱਚ ਵੇ।
ਟੱਚ ਵੇ?
ਹਾਂਜੀ।
ਮੈਨੂੰ ਡਿਸਕ ਪ੍ਰੋਬਲਮ, ਹੌਲੀ ਹੌਲੀ ਨੱਚ ਵੇ, ਮੈਨੂੰ ਡਿਸਕ ਪ੍ਰੋਬਲਮ, ਹੌਲੀ ਹੌਲੀ ਨੱਚ ਵੇ, ਮੈਨੂੰ ਡਿਸਕ ਪ੍ਰੋਬਲਮ।
ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਖੱਟ ਕੇ ਲਿਆਂਦਾ ਵਟਸਐਪ ਨੀ।
ਵਟਸਐਪ ਨੀ?
ਜੀ।
ਮੈਨੂੰ ਧੋਖਾ ਦੇਣੀ ਏ, ਤੇਰੇ ਲੜ ਜੇ ਸੱਪ ਨੀ। ਮੈਨੂੰ ਧੋਖਾ ਦੇਣੀ ਏ, ਕਾਹਤੋਂ ਮਾਰੇਂ ਗੱਪ ਨੀ, ਮੈਨੂੰ ਧੋਖਾ ਦੇਣੀ ਏ।
ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਖੱਟ ਕੇ ਲਿਆਂਦੀ ਫੇਸਬੁੱਕ ਵੇ।
ਫੇਸਬੁੱਕ ਵੇ?
ਜੀ।
ਮੈਂ ਟੈਂਪੂ ਚੋਂ ਡਿੱਗ ਪਈ, ਬਾਹਰ ਨਿਕਲ ਕੇ ਚੁੱਕ ਵੇ। ਮੈਂ ਭੂੰਡ ਚੋਂ ਡਿੱਗ ਪਈ, ਬਾਹਰ ਨਿਕਲ ਕੇ ਚੁੱਕ ਵੇ। ਮੈਂ ਟੈਂਪੂ ਚੋਂ ਡਿੱਗ ਪਈ। ਵੱਜਦੀਆਂ ਰਹਿ ਗਈਆਂ।
ਉਹ ਮੈਂ ਕਿਹਾ ਭੋਟੂ ਸ਼ਾਹ ਜੀ, ਹਾਂ। ਇਹ ਟੈਂਪੂ ਦੀ ਗੱਲ ਕੀਤੀ, ਮੀਨਜ਼ ਆਟੋ।
ਹਾਂ।
ਇੱਥੇ ਹੁਸ਼ਿਆਰਪੁਰ ਵੱਲ ਆਟੋ ਚੱਲਦੇ ਆ?
ਚੱਲਦੇ, ਜਲੰਧਰ ਬੜੇ ਚੱਲਦੇ।
ਜਲੰਧਰ ਬੜੇ ਚੱਲਦੇ ਆ।
ਮੈਂ ਇੱਕ ਆਟੋ ਵਾਲੇ ਨੂੰ ਕਿਹਾ, ਮੈਂ ਕਿਹਾ, "ਭਾਈ ਜਾਣਾ?"
ਕੀ ਕਹਿੰਦਾ?
ਕਹਿੰਦਾ, "ਮਾਮਾ ਜਾਨਾ ਪਿਆ, ਤੂੰ ਹੀ ਰੋਕਿਆ।" ਮੈਂ ਕਿਹਾ, "ਬੱਸ ਅੱਡੇ ਦਾ ਕੀ ਲੈਣਾ?"
ਫੇਰ ਕੀ ਜਵਾਬ ਦਿੱਤਾ?
ਕਹਿੰਦਾ, "ਮੈਂ ਹਲੇ ਵੇਚਣਾ ਨਹੀਂ।" ਮੈਂ ਕਿਹਾ, "ਆਟੋ ਖਾਲੀ ਆ?" ਕਹਿੰਦਾ, "ਆਹੋ ਖਾਲੀ, ਤੈਂ ਵਿੱਚ ਬੰਬ ਰੱਖਣਾ?" ਏਦਾਂ ਗੱਲਾਂ ਕਰਦੇ ਆਟੋ ਵਾਲੇ।
ਉਹ ਮੈਨੂੰ ਤਾਂ ਸਮਝ ਨਹੀਂ ਆਂਦੀ ਕਿ ਆਟੋ ਵਾਲੇ ਵੀਰੇ ਬੱਖੀ ਤੋਂ ਬੋਲਦੇ, ਇਹਨਾਂ ਦਾ ਦਿਮਾਗ ਇੰਨਾ ਗਰਮ ਕਿਉਂ ਰਹਿੰਦਾ ਆ?
ਕੁੜੀਏ, ਸਾਰੀ ਦਿਹਾੜੀ ਇੰਜਣ ਤੇ ਬਹਿ ਕੇ ਆਟੋ ਚਲਾਣਾ, ਬੰਦਾ ਸਾਰਾ ਗਰਮ ਹੋ ਜਾਂਦਾ ਹੈ। ਤੂੰ ਇਕੱਲੇ ਦਿਮਾਗ ਨੂੰ ਰੋਈ ਜਾਨੀ ਹੈ, ਸਦੈਣੇ।
ਉਹ ਮੈਂ ਕਿਹਾ ਭੋਟੂ ਸ਼ਾਹ ਜੀ, ਹਾਂ। ਆ ਪਿੱਛੇ ਜਿਹੇ ਤੁਸੀਂ ਬਿਮਾਰ ਹੋ ਗਏ ਸੀਗੇ।
ਹਾਂ।
ਮੈਨੂੰ ਪਤਾ ਲੱਗਾ ਤੁਹਾਡਾ ਇਲਾਜ ਬੜੇ ਦੂਰ ਦੂਰ ਚੱਲਿਆ।
ਮੈਂ ਥੋੜਾ ਕਮਜ਼ੋਰ ਹੋ ਗਿਆ ਕੁੜੀਏ, ਬੜਾ ਬਿਮਾਰ ਹੋ ਗਿਆ।
ਅੱਛਾ।
ਘਰ ਦੇ ਕਦੀ ਮੇਰਾ ਮੰਜਾ ਚੱਕਣ ਲੈ ਜਾਇਆ ਕਰਨ ਸਿਵਲ ਹਸਪੀਟਲ।
Civil hospital.
ਕਦੇ ਮੰਜਾ ਚੱਕਿਆ ਕਰਨ ਲੈ ਜਾਇਆ ਕਰਨ ਸਿਟੀ ਹਸਪੀਟਲ।
City hospital.
ਕਦੇ ਮੰਜਾ ਚੁੱਕਣ ਲੈ ਜਾਇਆ ਕਰਨ ਪੀਜੀਆਈ।
ਪੀਜੀਆਈ। ਪੱਕਾ ਫਿਰ ਪੀਜੀਆਈ ਤੋਂ ਤਾਂ ਤੈਨੂੰ ਆਰਾਮ ਆ ਗਿਆ ਹੋਣਾ।
ਸਵਾਹ ਆਰਾਮ ਆਉਣਾ, ਮੈਂ ਤਾਂ ਘਰੇ ਸੀ, ਉਹ ਤਾਂ ਕੱਲਾ ਮੰਜਾ ਚੁੱਕ ਕੇ ਘੁੰਮਦੇ ਰਹੇ। ਤਾਂ ਮੈਂ ਹੁੰਦਾ ਤੇ ਆਰਾਮ ਆਉਂਦਾ ਹੈ।
ਮੈਂ ਕਿਹਾ ਭੋਟੂ ਸ਼ਾਹ ਜੀ, ਇਹ ਤਾਂ ਗੱਲਾਂ ਬਹੁਤ ਹੋ ਗਈਆਂ। ਤੁਹਾਨੂੰ ਪਤਾ ਹੈ ਵੀ ਮੈਨੂੰ ਅੱਜ ਕੱਲ੍ਹ ਹਿੰਦੀ ਫਿਲਮਾਂ ਵਿੱਚ ਕੰਮ ਮਿਲਣ ਲੱਗ ਗਿਆ ਆ।
ਅੱਛਾ, ਤੂੰ ਹਿੰਦੀ ਬੋਲਦੀ ਐ?
ਹਾਂ, ਹਿੰਦੀ ਮੇਰੀ ਬਹੁਤ ਵਧੀਆ ਹੋ ਗਈ ਆ ਤੇ ਮੈਂ ਪ੍ਰੈਕਟਿਸ ਵੀ ਹੁਣ ਅੱਜ ਕੱਲ੍ਹ ਬਹੁਤ ਕਰਨ ਲੱਗ ਗਈ ਆ।
ਸਵਾਹ ਇਹਨੇ ਹਿੰਦੀ ਬੋਲਣੀ ਐ। ਏਦਾਂ ਦੀਆਂ ਕੁੜੀਆਂ ਸ਼ਹਿਰ ਜਾ ਕੇ ਹਿੰਦੀ ਪਤਾ ਕਿੱਦਾਂ ਬੋਲਦੀਆਂ?
ਹਾਂਜੀ।
मैं ना अपनी सहेलियों के साथ तांगे पे बैठ के जा रही थी, तांगे का चाका खाडे में गया, घोड़ा आगे से चूक हो गया। मैं ना अपनी सहेलियों के साथ गोलगप्पे खा रही थी, जैसे मैंने गोलगप्पा मुंह में रखा, गोलगप्पा फाट गया।
मैं ना रात को बुरश करके सोई, जब मैंने सुबह उठ के देखा तो क्या हुआ, मेरे दांत ਚੀਟੇ ਚੀਟੇ ਹੋ ਗਏ। ਫਿੱਟੇ ਮੂੰਹ ਤੁਹਾਡੀ ਇਹੋ ਜਿਹੀ ਹਿੰਦੀ ਦੇ। ਹੈਂ?
ਮੈਂ ਕਿਹਾ ਭੋਟੂ ਸ਼ਾਹ ਜੀ, ਮੇਰੇ ਨਾਲ ਜ਼ਿਆਦਾ ਗੱਲ ਨਹੀਂ ਕਰਦੀ।
ਹੈਂ?
ਐਦਾਂ ਨਹੀਂ ਮੇਰੇ ਨਾਲ ਪੰਗੇ ਲਿਆ ਕਰੋ।
ਹੈਂ?
ਮੈਂ ਤਾਂ ਤੁਹਾਡੀਆਂ ਫਿਲਮਾਂ ਵੇਖ ਵੇਖ ਵੱਡੀ ਹੋਈ ਆਂ।
ਹਾਂ, ਮੈਂ ਫਿਲਮਾਂ ਮੇਰੀਆਂ ਆਈਆਂ।
ਤੁਹਾਨੂੰ ਪਤਾ ਮੈਂ ਕਦੋਂ ਦੀ ਕਮੇਡੀ ਕਰਦੀ ਆਂ?
ਕਦ ਦੀ ਕਰਦੀ ਆਂ?
ਜਦੋਂ ਮੈਂ ਐਡੀ ਕੁ ਸੀ।
ਥੋੜ੍ਹੀ ਜਿਹੀ ਵੱਡੀ ਹੋ ਜਾ।
ਕਿਉਂ?
ਐਡਾ ਕੁੱਤੇ ਦਾ ਬੱਚਾ ਹੁੰਦਾ। ਛੋਟੀ ਹੁੰਦੀ ਕਮੇਡੀ। ਬਹੁਤ ਸਾਰਾ ਮਾਣ ਸਾਰੇ ਪ੍ਰਬੰਧਕ ਸਾਹਿਬਾਨ ਕਰ ਰਹੇ ਹੋ ਜੀ। ਮੈਂ ਜਿਨ੍ਹਾਂ ਦੇ ਨਾਂ ਵੀ ਨਹੀਂ ਜਾਣਦਾ, ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਮਨਮੋਹਨ ਭਾਜੀ ਦਾ ਮਿਊਜ਼ੀਕਲ ਪਰਿਵਾਰ ਸਾਰਾ ਪਹੁੰਚ ਚੁੱਕਾ ਹੈ ਤੇ ਰਲ ਮਿਲ ਕੇ ਉਹਨਾਂ ਨੇ ਵੀ ਹਾਜ਼ਰੀ ਲਾਉਣੀ ਹੈ। ਬਾਕੀ ਮੈਂ ਤੁਹਾਡੇ ਕੋਲ ਹੀ ਹਾਂ। ਹਾਂਜੀ, ਆਓ।
ਮੈਂ ਕਿਹਾ ਭੋਟੂ ਸ਼ਾਹ ਜੀ, ਹੈਂ। ਕਮੇਡੀ ਤਾਂ ਠੀਕ ਆ, ਹੈ ਨਾ, ਮੈਨੂੰ ਕਿਤੇ ਸਰਕਾਰੀ ਨੌਕਰੀ ਲਵਾ ਦਿਓ, ਤੁਹਾਡੀ ਬੜੀ ਜਾਣ ਪਛਾਣ ਆ।
ਮੈਨੂੰ ਕੁੜੀਏ ਬੜੇ ਬੜੇ ਮੰਤਰੀ ਜਾਣਦੇ ਆ।
ਤਾਈਓ ਕਹਿੰਨੀ ਆ ਨਾ, ਕਮੇਡੀ ਤਾਂ ਅਲੱਗ ਹੈ ਨਾ।
ਤੈਨੂੰ ਕੰਮ ਤੇ ਲਵਾਵਾਂ?
ਕੰਮ ਤੇ ਲਵਾ ਦਿਓ।
ਬਿਜਲੀ ਬੋਰਡ 'ਚ ਲਵਾ ਦਾਂ?
ਬਿਜਲੀ ਬੋਰਡ 'ਚ?
ਹਾਂ।
ਕਰਨਾ ਕੀ ਆ?
ਕੁਛ ਨਹੀਂ, ਬਸ ਸਵੇਰੇ ਜਾ ਕੇ ਨੰਗੀਆਂ ਤਾਰਾਂ ਤੇ ਗਿੱਲਾ ਕੱਪੜਾ ਮਾਰਨਾ।
ਅੱਛਾ, ਤਨਖਾਹ ਕਿੰਨੀ ਕੁ ਮਿਲੂਗੀ?
ਸਦੈਣੇ, ਜੀਂਦੀ ਰਹੂੰਗੀ ਤਾਂ ਤਨਖਾਹ ਲਊਂਗੀ। ਰੇਲਵੇ 'ਚ ਲਵਾ ਦਾਂ?
ਵਧੀਆ ਕੰਮ ਲਵਾਇਓ, ਰੇਲਵੇ 'ਚ ਲਵਾ ਦਿਓ।
ਲਵਾ ਦਾਂ?
ਕੰਮ ਕੀ ਕਰਨਾ, ਉਹ ਦੱਸੋ।
ਸ਼ਤਾਬਦੀ ਦੀ ਲਾਈਟ ਖਰਾਬ ਹੋਈ ਆ, ਮੋਬਾਈਲ ਫੜ ਕੇ ਲਾਈਟ ਜਗਾ ਕੇ ਅੱਗੇ ਅੱਗੇ ਦਿੱਲੀ ਛੱਡ ਕੇ ਆਣਾ। ਸਮੁੰਦਰੀ ਸ਼ਿਪ 'ਚ ਲਵਾ ਦਾਂ?
ਪੱਕਾ ਨਾ?
ਹਾਂ।
ਪਹਿਲਾਂ ਤਨਖਾਹ ਦੱਸੋ।
ਤਨਖਾਹ 1.5 ਲੱਖ ਮਿਲ ਜੂ।
1.5 ਲੱਖ? ਕਰਨਾ ਕੀ ਆ?
ਕੁਛ ਨਹੀਂ, ਜਦੋਂ ਸ਼ਿਪ ਸਮੁੰਦਰ 'ਚ ਖਰਾਬ ਹੋ ਜਾਇਆ ਕਰਨਾ, ਉੱਤਰ ਕੇ ਧੱਕਾ ਲਾਇਆ ਕਰਨਾ। ਲਵਾਵਾਂ?
ਰਹਿਣ ਦੋ, ਮੈਂ ਨਹੀਂ ਧੱਕੇ ਧੁੱਕੇ ਲਾਣੇ।